ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ, ਪਰ ਅੱਜ ਗੁਰ ਇਤਿਹਾਸ ਨੂੰ ਵਿਚਾਰੀਏ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਸਿੱਖ ਕੌਮ ਨੇ ਬਹੁਤ ਹੀ ਪਿਆਰ, ਸ਼ਰਧਾ ਤੇ ਭਾਵਨਾ ਦੇ ਨਾਲ ਛੇ ਜਨਵਰੀ ਨੂੰ ਪਿਛਲੇ ਕੱਲ੍ਹ ਪਿਛਲੇ ਕੱਲ੍ਹ ਮਨਾਇਆ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਿੱਖ ਕੌਮ ਦੇ ਦਸਵੇਂ ਗੁਰੂ, ਜਿਨ੍ਹਾਂ ਨੂੰ ਅਸੀਂ ਕਲਗੀਧਰ ਪਿਤਾ, ਸਰਬੰਸਦਾਨੀ, ਦੋ ਜਹਾਨਾਂ ਦੇ ਮਾਲਕ ਇਸ ਤਰ੍ਹਾਂ ਕਹਿ ਕੇ ਯਾਦ ਕਰਦੇ ਹਾਂ। ਸਤਿਗੁਰੂ ਜੀ ਨੇ ਸਿੱਖ ਨੂੰ ਆਪਣਾ ਰੂਪ ਦਿੱਤਾ ਹੈ ਤੇ ਸਿੱਖ ਦਾ ਫਰਜ਼ ਬਣਦਾ ਹੈ ਕਿ ਜਿਸ ਗੁਰੂ ਨੇ ਆਪਣਾ ਰੂਪ ਦਿੱਤਾ ਹੈ, ਉਸ ਗੁਰੂ ਦੇ ਰੂਪ ਨੂੰ ਉਸੇ ਤਰ੍ਹਾਂ ਬਰਕਰਾਰ ਰੱਖੇ। ਸਿੱਖ ਕੌਮ ਅੰਮ੍ਰਿਤਧਾਰੀ ਹੋਵੇ, ਬੱਚੇ ਅੰਮ੍ਰਿਤਧਾਰੀ ਹੋਣ, ਬਾਣੀ ਦੇ ਨਾਲ ਜੁੜਨ, ਬਾਣੀ ਦੇ ਨਾਲ ਜੁੜਨ, ਆਪਣੇ ਮਾਲਕ ਨੂੰ, ਆਪਣੇ ਰਹਿਬਰ ਨੂੰ ਜਿੱਥੇ ਸਾਲ ਬਾਅਦ ਪ੍ਰਭਾਤ ਫੇਰੀਆਂ ਕਰਕੇ, ਢਾਡੀ ਵਾਰਾਂ ਗਾ ਕੇ, ਕਵੀਸ਼ਰੀ ਔਰ ਕਵਿਤਾਵਾਂ ਦੇ ਰੂਪ ਦੇ ਵਿੱਚ ਉਹਦਾ ਗੁਣਗਾਨ ਕਰਕੇ ਯਾਦ ਕਰਦੇ ਹਾਂ, ਉੱਥੇ ਆਪਣੇ ਰਹਿਬਰ, ਆਪਣੇ ਸਤਿਗੁਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦੱਸੇ ਹੋਏ ਰਸਤੇ 'ਤੇ ਚੱਲ ਕੇ ਆਪਣਾ ਜੀਵਨ ਜੀ ਕੇ, ਜੋ ਗੁਰੂ ਨੇ ਬਚਨ ਕਹੇ ਨੇ ਕਿ ਇਹਨਾਂ ਪੁੱਤਰਾਂ ਖਾਲਸੇ ਨੂੰ, ਜਿਹਨੂੰ ਸਤਿਗੁਰ ਨੇ ਪੁੱਤਰ ਆਖਿਆ ਸੀ, ਇਹਨਾਂ ਪੁੱਤਰਾਂ ਵਿੱਚ ਮੇਰੇ ਚਾਰ ਪੁੱਤਰ ਦਿਖਦੇ ਨੇ, ਜੋ ਕਿ ਅਸੀਂ ਆਮ ਇਤਿਹਾਸ ਵਿੱਚ ਸੁਣਦੇ ਹਾਂ ਕਿ ਜਦੋਂ ਪੁੱਛਿਆ ਗਿਆ ਮਾਤਾਵਾਂ ਦੇ ਕੋਲੋਂ ਕਿ ਆਪਣੇ ਸਾਹਿਬਜ਼ਾਦੇ, ਆਪਣੇ ਸੁਪੁੱਤਰ ਕਿੱਥੇ ਨੇ, ਤਾਂ ਸਤਿਗੁਰ ਨੇ ਇਹੀ ਗੱਲ ਆਖੀ ਸੀ, ਇਨ ਪੁੱਤਰਨ ਕੇ ਸੀਸ ਪਰ, ਖਾਲਸੇ ਵੱਲ ਇਸ਼ਾਰਾ ਕਰਕੇ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਤੋ ਅਸੀਂ ਸਾਰੇ ਹੀ ਸਤਿਗੁਰ ਦੇ ਸਾਹਿਬਜ਼ਾਦੇ, ਸਤਿਗੁਰ ਦੇ ਪੁੱਤਰ ਹਾਂ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ। ਇਹ ਸੁਨੇਹਾ ਆਪ ਸਭ ਸੰਗਤਾਂ ਨੂੰ ਦਾਸ ਵੱਲੋਂ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪਰਮਾਤਮਾ ਦੇ ਅਨੰਨ ਭਗਤ ਨੇ। ਪਰਮਾਤਮਾ ਦੇ ਕੋਲੋਂ ਉਹਨਾਂ ਨੂੰ ਮਨਜ਼ੂਰੀ ਹੈ। ਜਦੋਂ ਭਾਈ ਨੰਦ ਲਾਲ ਜੀ ਦੀ ਅਸੀਂ ਗੰਜਨਾਮਾ ਬਾਣੀ ਪੜ੍ਹਦੇ ਹਾਂ, ਉਹਦੇ ਵਿੱਚ ਜ਼ਿਕਰ ਕਰਦੇ ਨੇ ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ। ਗੁਰੂ ਗੋਬਿੰਦ ਸਿੰਘ ਮਹਾਰਾਜ ਹੋਰਨਾਂ ਦਾ ਮਦਦਗਾਰ ਹੈ। ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ ਮਹਾਰਾਜ ਵਾਹਿਗੁਰੂ ਦੇ ਕੋਲੋਂ ਮਦਦ ਪ੍ਰਾਪਤ ਹੈ। ਭਾਵ ਜਦੋਂ ਵੀ ਜ਼ਰੂਰਤ ਪੈਂਦੀ, ਅਕਾਲ ਪੁਰਖ ਖੁਦ, ਵਾਹਿਗੁਰੂ ਉਹ ਪਰਮਾਤਮਾ ਖੁਦ ਮਦਦ ਕਰਦਾ ਹੈ। ਉਂਝ ਵੀ ਸਤਿਗੁਰ ਅਕਾਲ ਪੁਰਖ ਰੂਪ ਹਨ।
ਭਾਈ ਨੰਦ ਲਾਲ ਕਹਿੰਦੇ ਨੇ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ। ਗੰਜ ਖਜ਼ਾਨੇ ਨੂੰ ਕਹਿੰਦੇ, ਗੰਜੂਰ ਖਜ਼ਾਨਾ ਜਾਂ ਖਜ਼ਾਨਚੀ। ਗੁਰੂ ਗੋਬਿੰਦ ਸਿੰਘ ਜੀ ਉਸ ਮਾਲਕ ਦੇ ਖਜ਼ਾਨਚੀ ਹਨ, ਖਜ਼ਾਨੇ ਦੇ ਉਹਦੇ ਦੇ ਮਾਲਕ ਬਣੇ ਹੋਏ ਹਨ। ਜ਼ੁਮਲਾ ਫੈਜ਼ੋ ਨੂਰ ਗੁਰੂ ਗੋਬਿੰਦ ਸਿੰਘ, ਨਰੂਨੀ ਬਖਸ਼ਿਸ਼ ਦੇ ਮਾਲਕ ਗੁਰੂ ਗੋਬਿੰਦ ਸਿੰਘ ਨੂੰ ਮਾਲਕ ਪਰਮਾਤਮਾ ਨੇ ਬਣਾਇਆ, ਭਾਵ ਉਹ ਨਰੂਨੀ ਬਖਸ਼ਿਸ਼ ਦੇ ਮਾਲਕ ਵੀ ਹਨ, ਨੂਰਾਨੀ ਬਖਸ਼ਿਸ਼ ਦੇ ਮਾਲਕ। ਹੱਕ ਹੱਕ ਅਗਾਹ ਗੁਰੂ ਗੋਬਿੰਦ ਸਿੰਘ, ਹੱਕ ਕਹਿੰਦੇ ਨੇ ਸੱਚ ਨੂੰ, ਅਗਾਹ ਜਾਣਨ ਵਾਲੇ ਉਸ ਮਾਲਕ ਦੇ ਜਾਣੂ ਹਨ, ਰੱਬ ਦੇ ਨੇੜੇ ਹਨ, ਪਰਮਾਤਮਾ ਦੇ ਬਿਲਕੁਲ ਕਰੀਬ ਹਨ। ਸ਼ਾਹ ਸ਼ਾਹਿਨ ਸ਼ਾਹ ਗੁਰੂ ਗੋਬਿੰਦ ਸਿੰਘ, ਸ਼ਾਹਾਂ ਦੇ ਸ਼ਾਹ ਪਾਤਸ਼ਾਹ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ। ਤੇ ਇਸ ਤਰ੍ਹਾਂ ਭਾਈ ਨੰਦ ਲਾਲ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਹੁਤ ਜ਼ਿਆਦਾ ਗੁਣ ਗਾਏ ਹਨ। ਸੋ ਵੀਡੀਓ ਵੱਡੀ ਬਣ ਜਾਣੀ, ਇਸ ਕਰਕੇ ਮੈਂ ਬਹੁਤੀ ਵਿਚਾਰ ਨਾ ਕਰਾਂ। ਜਦੋਂ ਬਚਿੱਤਰ ਨਾਟਕ ਦੀ ਬਾਣੀ ਨੂੰ ਪੜ੍ਹਦੇ ਹਾਂ ਤਾਂ ਜੋ ਵਿਦਵਾਨ ਆਮ ਕਹਿੰਦੇ ਨੇ ਕਿ ਜਦੋਂ ਕਿਸੇ ਬੱਚੇ ਨੇ ਜਨਮ ਲੈਣਾ ਹੋਵੇ ਤਾਂ ਬੱਚੇ ਦੀ ਵਾਸ਼ਨਾ, ਮਾਤਾ ਪਿਤਾ ਦੋਨਾਂ ਦੀ ਵਾਸ਼ਨਾ, ਜਾਣੀ ਤਿੰਨਾਂ ਦੀ ਵਾਸ਼ਨਾ ਜਦੋਂ ਇੱਕ ਹੋ ਜਾਵੇ ਤਾਂ ਉਸ ਘਰ ਵਿੱਚ ਬੱਚੇ ਦਾ ਜਨਮ ਹੁੰਦਾ ਹੈ। ਹੁਣ ਸੰਸਾਰ ਦੇ ਵਿੱਚ ਜਿਹੜੇ ਰੱਬ ਨਾਲ ਜੁੜੇ ਹੋਏ ਹਨ ਬਹੁਤ ਜ਼ਿਆਦਾ, ਇਹੋ ਜਿਹੀਆਂ ਮਾਵਾਂ, ਇਹੋ ਜਿਹੇ ਪਿਤਾ ਮਿਲਣੇ ਔਖੇ ਨੇ, ਉਹਨਾਂ ਦਾ ਜਨਮ ਵੀ ਸੌਖਾ ਨਹੀਂ ਜੇ ਦੁਬਾਰਾ ਹੋਣਾ ਹੋਵੇ ਤਾਂ। ਜਾਂ ਫਿਰ ਰੱਬ ਤੋਂ ਟੁੱਟੇ ਹੋਏ ਨੇ ਜਿਹੜੇ ਬਿਲਕੁਲ ਹੀ, ਇਹੋ ਜਿਹੀਆਂ ਮਾਤਾਵਾਂ ਬਹੁਤੀਆਂ ਮਿਲ ਜਾਂਦੀਆਂ ਹਨ, ਉਹਨਾਂ ਦੇ ਜਨਮ ਵੀ ਛੇਤੀ ਹੋ ਜਾਂਦੇ ਹਨ। ਅਤੇ ਦੂਜੇ ਪਾਸੇ ਜਿਹੜੇ ਰੱਬ ਨਾਲ ਬਹੁਤੇ ਟੁੱਟੇ ਵੀ ਨਹੀਂ, ਬਹੁਤੇ ਜੁੜੇ ਵੀ ਨਹੀਂ, ਇਹੋ ਜਿਹਾ ਜਨਮ ਵੀ ਸੌਖਾ ਹੋ ਜਾਂਦਾ ਹੈ। ਪਰ ਪਰਮਾਤਮਾ ਦੀ ਬੰਦਗੀ ਕਰਨ ਵਾਲਾ ਐਸੇ ਮਾਤਾ ਪਿਤਾ ਮਿਲਣੇ ਸੌਖੇ ਨਹੀਂ ਹੁੰਦੇ। ਇਸੇ ਕਰਕੇ ਅਸੀਂ ਕਲਗੀਧਰ ਪਿਤਾ ਜੀ ਦਾ ਜਦੋਂ ਜੀਵਨ ਪੜ੍ਹਦੇ ਹਾਂ ਤਾਂ ਕਰੀਬਨ ਬੱਤੀ ਤੇਤੀ ਸਾਲ ਗੁਰੂ ਤੇਗ ਬਹਾਦਰ ਦੇ ਵਿਆਹ ਤੋਂ ਬਾਅਦ, ਆਨੰਦ ਕਾਰਜਾਂ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਘਰ ਵਿੱਚ ਪ੍ਰਕਾਸ਼ ਹੁੰਦਾ ਹੈ। ਤੋ ਸਤਿਗੁਰੂ ਜੀ ਆਪਣੇ ਪਰਥਾਏ ਵੀ, ਆਪਣੇ ਮਾਤਾ ਪਿਤਾ ਪਰਥਾਏ ਵੀ ਗੱਲ ਕਹਿੰਦੇ ਨੇ ਕਿ ਮੈਂ ਉਸ ਮਾਲਕ ਦੀ ਐਸੀ ਭਗਤੀ ਕੀਤੀ, ਇਹ ਵਿਧ ਕਰਤ ਤਪੱਸਿਆ ਭਇਓ, ਦੁਐ ਤੇ ਏਕ ਰੂਪ ਹੋਇ ਗਇਓ। ਐਸੀ ਭਗਤੀ ਕੀਤੀ ਕਿ ਮਾਲਕ ਦਾ ਰੂਪ ਹੋ ਗਏ। ਅਸੀਂ ਅਲੱਗ ਸੀ, ਪਰਮਾਤਮਾ ਅਲੱਗ ਸੀ, ਪਰ ਭਗਤੀ ਕਰਕੇ ਰੱਬ ਤੇ ਮੈਂ ਕਹਿੰਦੇ ਇੱਕ ਹੋ ਗਏ। ਫਿਰ ਉਹ ਆਪਣੇ ਮਾਤਾ ਪਿਤਾ ਦਾ ਜ਼ਿਕਰ ਵੀ ਕਰਦੇ ਨੇ, ਤਾਤ ਮਾਤ ਮੋਰ ਅਲਖ ਅਰਾਧਾ, ਬਹੁਵਿਧ ਜੋਗ ਜੋ ਸਾਧਨਾ ਸਾਧਾ। ਮਾਤਾ ਪਿਤਾ ਨੇ ਐਸੀ ਉਸ ਅਲਖ ਨਾਲ ਲਖੇ ਜਾਣ ਵਾਲੀ ਪਰਮਾਤਮਾ ਦਾ ਸਿਮਰਨ ਕੀਤਾ ਔਰ ਬਹੁਤ ਜ਼ਿਆਦਾ ਸਾਧਨਾ ਕੀਤੀ। ਤੇ ਫਿਰ ਤਿਨ ਜੋ ਕਰੀ ਅਲਖ ਕੀ ਸੇਵਾ, ਤਾਤੇ ਭਏ ਪ੍ਰਸੰਨ ਗੁਰਦੇਵਾ। ਉਹ ਗੁਰਦੇਵ ਮਾਲਕ ਪਰਮਾਤਮਾ ਕਹਿੰਦੇ ਮੇਰੇ ਮਾਤਾ ਪਿਤਾ ਦੀ ਭਗਤੀ ਦੇਖ ਕੇ ਪ੍ਰਸੰਨ ਹੋਏ, ਖੁਸ਼ ਹੋਏ। ਤੇ ਫਿਰ ਕਹਿੰਦੇ ਨੇ ਤਿੰਨ ਪ੍ਰਭ ਆ ਜਬ ਆਇਸ ਮੋਹਿ ਦੀਆ, ਫਿਰ ਮਾਲਕ ਨੇ ਕਹਿੰਦੇ ਮੈਨੂੰ ਹੁਕਮ ਕੀਤਾ, ਤਬ ਹਮ ਜਨਮ ਕਲੂ ਮੈਂ ਲਿਆ, ਫਿਰ ਮੇਰਾ ਜਨਮ ਇਸ ਸੰਸਾਰ ਦੇ ਵਿੱਚ ਮਾਤਾ ਪਿਤਾ ਜਣੀ ਮਾਤਾ ਗੁਜਰ ਕੌਰ ਤੇ ਪਿਤਾ ਗੁਰੂ ਤੇਗ ਬਹਾਦਰ ਦੇ ਘਰ ਹੋਇਆ। ਕਹਿੰਦੇ ਪਰ ਮੇਰੀ ਸੁਰਤੀ ਸੀ ਰੱਬ ਦੇ ਨਾਲ, ਮਾਲਕ ਦੇ ਨਾਲ ਜੁੜੀ ਹੋਈ, ਤੇ ਇੰਨੀ ਜ਼ਿਆਦਾ ਜੁੜੀ ਹੋਈ ਸੀ, ਚਿਤ ਨਾ ਭਇਓ ਹਮਰੋ ਆਵਨ ਕਹਿ, ਆਉਣ ਨੂੰ ਦਿਲ ਨਹੀਂ ਸੀ ਕਰਦਾ। ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ, ਪਰਮਾਤਮਾ ਦੇ ਚਰਨਾਂ ਵਿੱਚ ਸੁਰਤ ਚੁੱਭੀ ਹੋਈ ਸੀ, ਜੁੜੀ ਹੋਈ ਸੀ। ਉਹ ਸੱਚ ਜਾਣਿਓ, ਜੁੜੀ ਹੋਈ ਸੁਰਤ ਵਾਲਾ ਹੀ ਆਪਣੇ ਪਿਤਾ ਦਾ ਇਕੱਲਾ ਸੀਸ ਦੇਖ ਸਕਦਾ ਹੈ, ਵਰਨਾ ਬਹੁਤ ਔਖਾ ਸੰਸਾਰ ਦੇ ਵਿੱਚ। ਜਦੋਂ ਸ਼ਾਮ ਦੇ ਸਮੇਂ ਪਿਤਾ ਦਾ ਇਕੱਲਾ ਸੀਸ ਝੋਲੀ ਵਿੱਚ ਪੈਂਦਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਗੁਰੂ ਤੇਗ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਭਾਈ ਜੈਤਾ ਜੀ ਸਤਿਗੁਰ ਦਾ ਸੀਸ ਲੈ ਕੇ ਆਇਆ ਹੈ, ਝੋਲੀ ਦੇ ਵਿੱਚ ਸੀਸ ਪੈਂਦਾ ਹੈ। ਜੁੜੀ ਹੋਈ ਸੁਰਤ ਵਾਲਾ ਹੀ ਉਸ ਸੀਸ ਨੂੰ ਜਿਹੜਾ ਹੈ ਸਵੀਕਾਰ ਕਰ ਸਕਦਾ, ਨਹੀਂ ਤਾਂ ਇਕੱਲਾ ਸੀਸ ਸਵੀਕਾਰ ਕਰਨਾ ਆਮ ਕਿਸੇ ਦੇ ਵੱਸ ਨਹੀਂ। ਚੁੱਭੀ ਹੋਈ ਸੁਰਤ ਵਾਲਾ ਹੀ ਅਨੰਦਪੁਰ ਸਾਹਿਬ ਕਿਸੇ ਸਮੇਂ ਪਟਨਾ ਸਾਹਿਬ ਤਿਆਗ ਕਰ ਸਕਦਾ, ਨਹੀਂ ਤਾਂ ਆਪਣਾ ਘਰ ਛੱਡਣਾ ਵੀ ਬਹੁਤ ਔਖਾ ਹੈ। ਜੁੜੀ ਹੋਈ ਸੁਰਤ ਵਾਲਾ ਹੀ ਆਪਣੇ ਸਾਹਿਬਜ਼ਾਦਿਆਂ ਨੂੰ ਅੱਖਾਂ ਦੇ ਨਾਲ ਸ਼ਹੀਦ ਹੁੰਦਿਆਂ ਦੇਖ ਸਕਦਾ ਹੈ ਔਰ ਆਪ ਤਿਆਰ ਕਰਕੇ ਭੇਜ ਸਕਦਾ ਹੈ। ਤੇ ਜੁੜੀ ਹੋਈ ਸੁਰਤ ਵਾਲੇ ਨੂੰ ਜਦੋਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਸ਼ਹੀਦੀ ਦਾ ਪਤਾ ਲੱਗਦਾ ਹੈ ਤਾਂ ਇਹ ਕਹਿੰਦੇ ਨੇ ਅਮਾਨਤ ਅਦਾ ਹੋ ਗਈ ਮਾਲਕ ਦੀ। ਇਹ ਜੁੜੀ ਹੋਈ ਸੁਰਤ ਵਾਲਾ ਹੀ ਕਰ ਸਕਦਾ ਹੈ, ਨਹੀਂ ਕੋਈ ਨਹੀਂ ਕਰ ਸਕਦਾ। ਤੋ ਕਹਿੰਦੇ ਫਿਰ ਵੀ ਉਸ ਮਾਲਕ ਨੇ ਸੁਰਤ ਉਹਦੇ ਨਾਲ ਬਹੁਤ ਜੁੜੀ ਹੋਈ ਸੀ, ਆਉਣ ਨੂੰ ਮਨ ਨਹੀਂ ਸੀ ਕਰਦਾ, ਉਹਨੇ ਬੜਾ ਸਮਝਾਇਆ। ਤੋ ਫਿਰ ਜਿਉਂ ਤਿਉਂ ਪ੍ਰਭ ਹਮਕੋ ਸਮਝਾਇਓ, ਉਹਨੇ ਉਸ ਮਾਲਕ ਨੇ ਸਮਝਾਇਆ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਮਾਲਕ ਨੇ ਰੱਬ ਨੇ ਸਮਝਾ ਕੇ ਇਮ ਕਹਿ ਕੇ ਇਹ ਲੋਕ ਪਠਾਇਓ, ਇਸ ਤਰ੍ਹਾਂ ਕਹਿ ਕੇ ਕਿ ਜਾਓ, ਹੁਕਮ ਹੈ ਮੇਰਾ। ਇਸ ਸੰਸਾਰ ਦੇ ਵਿੱਚ ਉਸ ਮਾਲਕ ਪਰਮਾਤਮਾ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਪ ਆਗਿਆ ਦੇ ਕੇ ਸੰਸਾਰ ਵਿੱਚ ਭੇਜਿਆ। ਤੋ ਸਤਿਗੁਰੂ ਉਸ ਮਾਲਕ ਨੂੰ, ਉਸ ਪਰਮਾਤਮਾ ਨੂੰ ਹਮੇਸ਼ਾ ਹੀ ਆਪਣਾ ਨਿਕਟ, ਆਪਣੇ ਨੇੜੇ ਸਮਝਦੇ ਨੇ। ਜੋ ਵੀ ਕੰਮ ਕਰਦੇ ਨੇ ਉਸ ਮਾਲਕ ਦੀ ਬਖਸ਼ਿਸ਼ ਕਹਿੰਦੇ ਨੇ।
ਉਸ ਮਾਲਕ ਦੀ ਦੇਣ ਕਹਿੰਦੇ ਨੇ ਤੇ ਸਦਾ ਉਸ ਰੱਬ ਨੂੰ ਜਲੇ ਹੈ ਥਲੇ ਹੈ। ਇਸ ਤਰ੍ਹਾਂ ਜਦੋਂ ਅਸੀਂ ਜਾਪ ਸਾਹਿਬ ਪੜ੍ਹਾਂਗੇ ਤੇ ਕਹਿੰਦੇ ਨੇ ਹਰ ਜਗ੍ਹਾ ਹੀ ਪਰਮਾਤਮਾ ਹੈ। ਤੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਨੇ ਮਨਾਇਆ ਹੈ। ਜਿਵੇਂ ਸਤਿਗੁਰੂ ਜੀ ਨੇ ਉਸ ਮਾਲਕ ਨੂੰ, ਪਰਮਾਤਮਾ ਨੂੰ ਅੰਗ ਸੰਗ ਜਾਣਿਆ ਹੈ, ਸਦਾ ਅੰਗ ਸੰਗੀ ਅਭੰਗੰ ਵਿਭੂਤੇ, ਇਸ ਤਰ੍ਹਾਂ ਅਸੀਂ ਵੀ ਉਸ ਰੱਬ ਨੂੰ ਆਪਣੇ ਹਰ ਵੇਲੇ ਹਾਜ਼ਰ ਨਾਜ਼ਰ ਨੇੜੇ ਸਮਝੀਏ, ਉਹਨੂੰ ਯਾਦ ਕਰੀਏ। ਉਸ ਸਰਬੰਸ ਦਾਨੀ ਕਲਗੀਧਰ ਪਿਤਾ ਅੰਮ੍ਰਿਤ ਕੇ ਦਾਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਹਮੇਸ਼ਾ ਹੀ ਯਾਦ ਰੱਖੀਏ। ਸੋ ਸਮੂਹ ਸੰਗਤਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਜਿਨ੍ਹਾਂ ਨੇ ਗੁਰਪੁਰਬ ਮਨਾਇਆ ਹੋਇਆ ਹੈ, ਪ੍ਰਕਾਸ਼ ਪੁਰਬ, ਆਗਮਨ ਪੁਰਬ ਮਨਾਇਆ ਹੈ, ਵਧਾਈ ਹੋਵੇ। ਸਤਿਗੁਰ ਰਹਿਮਤ ਕਰਨ, ਅਸੀਂ ਸਤਿਗੁਰ ਦੇ ਦੱਸੇ ਰਸਤੇ ਤੇ ਚੱਲ ਕੇ ਆਪਣਾ ਜੀਵਨ ਚੰਗੀ ਤਰ੍ਹਾਂ ਜੀ ਸਕੀਏ। ਸੋ ਸਮੂਹ ਸੰਗਤਾਂ ਨੂੰ ਇਹ ਬੇਨਤੀ ਹੈ, ਸੁਨੇਹਾ ਹੈ ਕਿ ਸਤਿਗੁਰੂ ਦੇ ਦੱਸੇ ਹੋਏ ਰਸਤੇ ਤੇ ਚੱਲ ਕੇ ਅੰਮ੍ਰਿਤਧਾਰੀ ਹੋ ਕੇ ਨਾਮ ਜਪ ਕੇ ਆਪਣੇ ਜੀਵਨ ਨੂੰ ਸਫਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।